ਜੀ ਦੱਸੋਗੇ?
ਮੇਰਾ ਨਾਮ ਹਮੀਦ ਮਸੀਹ, ਪੰਜਾਬ ਤੋਂ ਹੈ। ਅੱਜ ਅਸੀਂ ਇਸ ਕਰਕੇ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ ਕਿ ਪਿਛਲੇ 3-4 ਦਿਨ ਤੋਂ ਇੱਕ ਗੁਰਪ੍ਰੀਤ ਬਾਬਾ ਹੈ, ਜਿਹੜਾ ਕਹਿੰਦਾ ਕਿ ਮੈਂ USA ਤੋਂ ਆਇਆ ਔਰ USA ਦਾ ਮੈਂ ਸਿਟੀਜ਼ਨ ਹਾਂ। ਉਹ ਪੰਜਾਬ 'ਚ ਆਣ ਕੇ ਤੇ ਇਸ ਤਰੀਕੇ ਨਾਲ ਪ੍ਰੈਸ ਕਾਨਫਰੰਸ ਕਰਕੇ ਬੋਲਦਾ ਪਿਆ ਕਿ ਔਰ ਕ੍ਰਿਸਚਨਾਂ ਨੂੰ ਟਾਰਗੇਟ ਕਰਦਾ ਔਰ ਉਹ ਕ੍ਰਿਸਚਨਾਂ ਨੂੰ ਕੂੜਾ ਕਰਕਟ ਔਰ ਇਹਨਾਂ ਨੂੰ ਕਹਿੰਦਾ ਕਿ ਇਹਨਾਂ ਨੂੰ ਬਾਹਰਲੇ ਦੇਸ਼ਾਂ ਵਾਲੇ ਐਕਸੈਪਟ ਨਹੀਂ ਕਰਦੇ, ਇਹਨਾਂ ਨੂੰ ਇਸ ਦੇਸ਼ ਵਿੱਚੋਂ ਅਸੀਂ ਕ੍ਰਿਸਚਨਾਂ ਨੂੰ ਖਤਮ ਕਰ ਦੇਵਾਂਗੇ, ਇਸ ਦੇਸ਼ ਵਿੱਚੋਂ ਬਾਹਰ ਕੱਢ ਦੇਵਾਂਗੇ। ਮੈਂ ਕਹਿਣਾ ਚਾਹੁੰਦਾ ਕਿ ਉਹ ਬੰਦਾ ਕੌਣ ਆ ਜਿਹੜੀ ਇੰਨੀਆਂ ਗੱਲਾਂ ਕਰਦਾ, ਉਹ ਆਪਣੇ ਆਪ ਨੂੰ ਸਮਝਦਾ ਕੀ ਆ ਔਰ ਉਹ ਧਰਮ ਪਰਿਵਰਤਨ ਦੀ ਗੱਲ ਕਰਦਾ ਹੈਗਾ। ਪਹਿਲੀ ਤਾਂ ਗੱਲ ਹੈ ਕਿ ਉਹ ਜਿਹੜਾ ਬਾਬਾ ਖੁਦ ਆ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਨਾ, ਖੁਦ ਬਾਬਾ ਪਾਟੜਾ ਹੈਗਾ, ਪਾਟੜਾ ਕਮਿਊਨਿਟੀ ਨੂੰ ਬਿਲੋਂਗ ਕਰਦਾ ਔਰ ਉਹ ਖੁਦ ਕਨਵਰਟਡ ਕ੍ਰਿਸਚਨ ਹੈ, ਕਨਵਰਟਡ ਸਿੱਖ ਹੈਗਾ। ਜਦ ਉਹ ਖੁਦ ਕਨਵਰਟਡ ਆ, ਖੁਦ ਉਹਨੇ ਕਨਵਰਸ਼ਨ ਕੀਤੀ ਆ, ਤਾਂ ਬਾਕੀ ਲੋਕਾਂ ਨੂੰ ਕਨਵਰਸ਼ਨ ਤੋਂ ਕਿਵੇਂ ਰੋਕ ਸਕਦਾ? ਉਹ ਪਹਿਲੇ ਜਿਹੜੀ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀ ਪਾਟੜਾ ਕਮਿਊਨਿਟੀ ਆ ਕਿਸ ਲਾਈਨ ਵਿੱਚ ਆਉਂਦੀ ਹੈ, ਕਿਸ ਰੈਂਕ ਵਿੱਚ ਆਉਂਦੀ ਹੈ, ਕਿੱਥੇ ਸਭ ਕੁਝ ਆਉਂਦੀ ਹੈ, ਉਹ ਇਦਾਂ ਦੀਆਂ ਗੱਲਾਂ ਕਰਦਾ। ਔਰ ਇਹਦਾ ਮੈਂ ਪਹਿਲੇ ਵੀ ਪਿਛਲੇ 2-3 ਸਾਲ ਤੋਂ ਇਦਾਂ ਦੀਆਂ ਮੈਂ ਕਈ ਵਾਰੀ ਇਹਦੀਆਂ ਬਾਹਰਲੇ ਦੇਸ਼ਾਂ ਤੋਂ ਵੀ ਇਹ ਕਰਦਾ ਰਹਿੰਦਾ ਆ ਔਰ ਇਹ ਬਹੁਤ ਜ਼ਿਆਦਾ ਕ੍ਰਿਸਚੀਅਨਿਟੀ ਦੇ ਬਰਖਲਾਫ ਬੋਲਦਾ। ਮੈਂ ਉਹਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਬੰਦਾ ਇੱਥੇ ਸਾਡੇ ਸਾਹਮਣੇ ਆਵੇ, ਸਾਡੇ ਨਾਲ ਸਾਹਮਣੇ ਡਿਬੇਟ ਕਰ ਲੇ, ਜਿਹੜੀ ਉਹਨੇ ਗੱਲ ਕਰਨੀ, ਅਸੀਂ ਉਹਦੇ ਨਾਲ ਡਿਬੇਟ ਕਰਨ ਲਈ ਰੈਡੀ ਹੈਗੇ ਆ ਔਰ ਜੋ ਉਹਦੇ ਇਸ਼ੂ ਨੇ ਸਾਡੇ ਸਾਹਮਣੇ ਆਣ ਕੇ ਕਰੇ, ਅਸੀਂ ਉਹਦੇ ਨਾਲ ਕਰਨ ਨੂੰ ਤਿਆਰ ਹੈਗੇ ਹਾਂ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਬੰਦਾ ਜਦ ਕਿ ਉਹ USA ਦਾ ਸਿਟੀਜ਼ਨ ਆ ਔਰ ਇਸ ਵੇਲੇ ਉਹ ਵਿਜ਼ਿਟ ਵੀਜ਼ੇ ਤੇ ਇਸ ਦੇਸ਼ ਵਿੱਚ ਆਇਆ ਹੋਇਆ, ਜਦ ਕਿ ਵਿਜ਼ਿਟ ਵੀਜ਼ੇ ਤੇ ਆ ਕੇ ਉਹਨੂੰ ਇੱਥੇ ਕਿਸੇ ਵੀ ਧਰਮ ਦੇ ਬਾਰੇ ਇਸ ਤਰੀਕੇ ਦੀਆਂ ਵੱਖਵਾਦੀ ਜਿਹੜੀਆਂ ਪ੍ਰੈਸ ਕਾਨਫਰੰਸਾਂ ਕਰਨ ਦਾ ਅਧਿਕਾਰ ਨਹੀਂ ਹੈਗਾ। ਜੋ ਪ੍ਰੈਸ ਕਾਨਫਰੰਸਾਂ ਕਰ ਰਿਹਾ, ਉਹ ਸਾਡੇ ਦੇਸ਼ ਦੇ ਵਿੱਚ ਆਣ ਕੇ ਸਾਡੇ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੀ ਗੱਲ ਕਰਦਾ, ਸਾਨੂੰ ਆਪਸ ਵਿੱਚ ਲੜਾਉਣ ਦੀ ਗੱਲ ਕਰਦਾ ਔਰ ਉਹ ਇਹ ਜਿਹੜੀਆਂ ਸਾਰੀਆਂ ਗੱਲਾਂ ਕਰਦਾ ਆ, ਉਹ ਦੇਸ਼ ਦਰੋਹ ਵਾਲੇ ਕੰਮ ਕਰਦਾ। ਮੈਂ ਤੇ ਇਹ ਗੱਲ ਕਹਿਣਾ ਚਾਹੂੰਗਾ, ਇੰਡੀਆ ਗਵਰਨਮੈਂਟ ਤੋਂ ਮੰਗ ਕਰੂੰਗਾ, ਸਟੇਟ ਗਵਰਨਮੈਂਟ ਤੋਂ ਮੰਗ ਕਰੂੰਗਾ ਕਿ ਉਸ ਬੰਦੇ ਦੇ ਉੱਤੇ UAPA ਲਾਇਆ ਜਾਵੇ ਔਰ ਉਹਦੇ ਤੇ ਦੇਸ਼ ਦਰੋਹ ਦੀਆਂ ਧਾਰਾਂ ਲਾ ਕੇ NIA NSA ਦੇ ਅਧੀਨ ਉਹਨੂੰ ਅੰਦਰ ਕੀਤਾ ਜਾਵੇ, ਕਿਉਂਕਿ ਉਹ ਸਾਡੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦਾ। ਅਸੀਂ ਇਸ ਦੇਸ਼ ਦੇ ਵਿੱਚ ਸਾਰੇ ਭਾਈਚਾਰੇ, ਜਿੰਨੀਆਂ ਵੀ ਅਸੀਂ ਸਮਾਜ ਹੈਗੇ ਆ, ਹਿੰਦੂ ਆ, ਸਿੱਖ ਆ, ਕ੍ਰਿਸਚਨ ਆ, ਮੁਸਲਮਾਨ ਆ, ਅਸੀਂ ਸਾਰੇ ਆਪਸ ਵਿੱਚ ਭਾਈਚਾਰਕ ਸਾਂਝ ਦੇ ਨਾਲ ਰਹਿੰਦੇ ਆ। ਜਿਹੜਾ ਸਾਡਾ ਪੰਜਾਬ ਆ, ਪੰਜਾਬ ਦੇ ਵਿੱਚ ਕਿਉਂਕਿ ਸਿੱਖ ਜਿਹੜਾ ਬਹੁਤਾਇਤ ਵਿੱਚ ਰਹਿੰਦਾ, ਸਿੱਖ ਤੇ ਜਿਹੜੇ ਕ੍ਰਿਸਚਨ ਆ, ਅਸੀਂ ਆਪਸ ਵਿੱਚ ਨਾ ਭਾਈਚਾਰਕ ਸਾਂਝ ਨਾਲ ਰਹਿੰਦੇ ਹਾਂ। ਅਸੀਂ ਸਿੱਖਾਂ ਨੂੰ ਇੱਥੇ ਆਪਣੇ ਵੱਡੇ ਭਰਾ ਦੀ ਤਰ੍ਹਾਂ ਮੰਨਦੇ ਹਾਂ, ਕਿਉਂਕਿ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜਿਹੜਾ ਸਿੱਖ ਆ ਨਾ, ਜੋ ਕਿਤੇ ਖੜਾ ਆ ਤੇ ਉਸ ਜਗ੍ਹਾ ਤੇ ਨਾ ਗੁੰਡਾਗਰਦੀ ਤੇ ਬੇਇਨਸਾਫੀ ਨਹੀਂ ਹੋ ਸਕਦੀ। ਅਸੀਂ ਇਹ ਮੰਨਦੇ ਇਸ ਗੱਲ ਨੂੰ। ਔਰ ਉਹ ਬੰਦਾ ਸਾਡੇ 'ਚ ਦੁਫਾੜ ਪਾ ਰਿਹਾ, ਸਾਡੇ ਲੜਨ ਦੀਆਂ ਗੱਲਾਂ ਕਰਦਾ, ਸਾਨੂੰ ਇੱਕ ਦੂਜੇ ਨਾਲ ਤੋੜਨ ਦੀਆਂ ਗੱਲਾਂ ਕਰਦਾ। ਅਸੀਂ ਉਹਦੀ ਇਹ ਸਾਰੇ ਸਿਸਟਮ ਨੂੰ ਕੰਡਮ ਕਰਦੇ ਹਾਂ। ਔਰ ਦੂਸਰਾ ਚਰਚਾਂ ਬਾਰੇ ਬੋਲਦਾ, ਕਨਵਰਸ਼ਨ ਬਾਰੇ ਬੋਲਦਾ। ਜਿਹੜਾ ਕਨਵਰਸ਼ਨ ਆ, ਇਹ ਕੁਦਰਤ ਦਾ ਨਿਯਮ ਆ। ਜੇ ਦਿਨ ਚੜ੍ਹਦਾ ਤੇ ਦੁਪਹਿਰ ਵੀ ਹੁੰਦੀ ਆ, ਸ਼ਾਮ ਵੀ ਹੁੰਦੀ ਤੇ ਰਾਤ ਵੀ ਪੈਂਦੀ ਆ, ਤੇ ਰਾਤ ਪੈਂਦੀ ਆ ਤੇ ਦਿਨ ਵੀ ਚੜ੍ਹਦਾ। ਇਹ ਜਿਹੜਾ ਕੁਦਰਤ ਦਾ ਨਿਯਮ ਆ, ਕਨਵਰਸ਼ਨ ਆ, ਇਹ ਉਸ ਚੀਜ਼ ਨੂੰ, ਤਬਦੀਲੀ ਨੂੰ ਕਿਵੇਂ ਰੋਕ ਸਕਦਾ? ਇਸ ਵੇਲੇ ਜਿੰਨੇ ਵੀ ਇੱਥੇ ਧਰਮ ਨੇ, ਇਹ ਸਾਰੇ ਕਿਸੇ ਨਾ ਕਿਸੇ ਜਗ੍ਹਾ ਤੋਂ ਕਨਵਰਟ ਹੋ ਕੇ ਆਏ ਆ। ਮੰਨ ਲਓ ਕੋਈ ਧਰਮ ਅੱਜ ਤੋਂ ਜੇ 500 ਸਾਲ ਪਹਿਲੋਂ ਆਇਆ, ਤਾਂ ਇਸ ਕਰਕੇ 500 ਸਾਲ ਪਹਿਲੋਂ ਬਣਿਆ, ਕੋਈ ਕਿਸੇ ਹੋਰ ਜਗ੍ਹਾ ਤੋਂ ਕਨਵਰਟ ਹੋ ਕੇ ਆਇਆ। ਜੇ ਕੋਈ 2000 ਸਾਲ ਤੋਂ ਆਇਆ, ਜੇ ਮੰਨ ਲਓ ਅਸੀਂ ਕ੍ਰਿਸਚਨ ਵੀ 2000 ਸਾਲ ਤੋਂ ਜਾਂ 2200 ਸਾਲ ਤੋਂ ਅਸੀਂ ਬਣੇ ਆ, ਤੇ ਸਾਡੇ ਵਿੱਚ ਵੀ ਇਦਾਂ ਦੇ, ਅਸੀਂ ਵੀ ਕਿਤੋਂ ਕਿਤੋਂ ਕਨਵਰਟ ਹੋ ਕੇ ਆਏ ਆ। ਜੇ ਹੋਰ ਕੋਈ ਧਰਮ ਆਪਣੇ ਆਪ ਨੂੰ ਕਹਿੰਦਾ ਤਾਂ ਉਹ ਕਿਸੇ ਨਾ ਕਿਸੇ ਪਾਸੋਂ ਕਨਵਰਸ਼ਨ ਹੋ ਕੇ ਆਇਆ।
ਕਿਸੇ ਦੀ ਜੀ, ਹਰ ਵਾਰੀ ਸਿਰਫ ਨਰੂਲਾ ਜੀ ਦੀ ਹੀ ਚਰਚ ਕਿਉਂ ਟਾਰਗੇਟ ਤੇ ਆਂਦੀ ਹੈ? ਕੋਈ ਵੀ ਉੱਠਦਾ ਹੈ, ਇਹਨਾਂ ਦੇ ਖਿਲਾਫ ਹੀ ਕਿਉਂ ਬੋਲਦਾ ਹੈ? ਕੀ ਕਾਰਨ ਹੈ?
ਇਹਨਾਂ ਦਾ ਸਿਰਫ ਇੰਨਾ ਹੀ ਆ ਕਿ ਇਹ ਜਿਹੜਾ ਚਰਚ ਆ, ਇਹ ਵੈਲ ਗਰੋਇੰਗ ਚਰਚ ਹੈਗਾ। ਇਸ ਚਰਚ ਦੇ ਵਿੱਚੋਂ ਲੋਕਾਂ ਨੂੰ ਇੰਨੀ ਬੈਸਟ ਖੁਰਾਕ ਮਿਲਦੀ ਹੈ, ਇੰਨਾ ਵਧੀਆ ਪ੍ਰਚਾਰ ਹੁੰਦਾ ਕਿ ਲੋਕਾਂ ਦੇ ਆਪਣੀਆਂ ਪਰੇਸ਼ਾਨੀਆਂ ਚੋਂ ਨਿਕਲੇ ਨੇ, ਮੁਸੀਬਤਾਂ ਚੋਂ ਨਿਕਲੇ ਨੇ, ਨਸ਼ੇ ਛੱਡ ਰਹੇ ਨੇ, ਲੋਕਾਂ ਦਾ ਆਪਸੀ ਪਰਿਵਾਰਵਾਦ, ਪਰਿਵਾਰਕ ਤੌਰ ਦੇ ਉੱਤੇ ਵਧੀਆ ਹੋ ਰਹੇ ਨੇ, ਆਪਸ ਵਿੱਚ ਪ੍ਰੇਮ ਪਿਆਰ ਨਾਲ ਰਹਿ ਰਹੇ। ਇਹ ਲੋਕਾਂ ਨੂੰ ਪ੍ਰੇਮ ਪਿਆਰ ਨਾਲ ਰਹਿੰਦੇ ਹੋਏ ਵੇਖ ਨਹੀਂ ਸਕਦੇ। ਇਹਨਾਂ ਦਾ ਸਿਰਫ ਇਹ ਚਾਹੁੰਦੇ ਆ ਕਿ ਲੋਕੀ ਆਪਸ ਵਿੱਚ ਲੜਦੇ ਰਹਿਣ, ਝਗੜਾ ਕਰਦੇ ਰਹਿਣ। ਇਹ ਲੋਕਾਂ ਨੂੰ ਗਰੀਬ ਕਰਨਾ ਚਾਹੁੰਦੇ ਆ।
ਇਹ ਵਿਦੇਸ਼ੀ ਤਾਕਤਾਂ ਦਾ ਵੀ ਹੱਥ ਹੋ ਸਕਦਾ ਇਹਨਾਂ 'ਚ?
ਕਿਉਂਕਿ ਉਹ ਤੇ ਬੰਦਾ ਆਇਆ ਹੀ ਬਾਹਰੋਂ ਆ, ਉਹ ਤੇ ਬੰਦਾ ਆਇਆ ਹੀ ਵਿਦੇਸ਼ ਚੋਂ ਆ, ਉਹਦਾ ਤੇ ਇਸ ਦੇਸ਼ ਨਾਲ ਲੈਣਾ ਦੇਣਾ ਨਹੀਂ ਹੈਗਾ। ਜਦੋਂ ਉੱਥੇ USA ਚ ਰਹਿੰਦਾ ਤਾਂ ਉੱਥੇ ਜਾ ਕੇ ਆਪਣਾ ਕੰਮ ਕਰੇ ਜੋ ਉਹਨੇ ਕਰਨਾ, ਇੱਥੇ ਆਣ ਕੇ ਕਿਉਂ ਦੀਆਂ ਗੱਲਾਂ ਕਰਦਾ? ਇਹ ਬੰਦਾ ਬਕਾਇਦਾ ਤੌਰ ਤੇ ਕਿਸੇ ਨਾ ਕਿਸੇ ਏਜੰਸੀ ਦਾ ਏਜੰਟ ਹੈਗਾ ਔਰ ਸਾਡੇ ਦੇਸ਼ ਵਿੱਚ ਆਣ ਕੇ ਸਾਡੀ ਆਪਸ ਵਿੱਚ ਭਾਈਚਾਰਕ ਸਾਂਝ ਨੂੰ ਤੋੜਨਾ ਚਾਹੁੰਦਾ ਔਰ ਸਾਨੂੰ ਆਪਸ ਵਿੱਚ ਸਾਰੇ ਭਾਈਚਾਰਿਆਂ ਨੂੰ ਆਪਸ ਵਿੱਚ ਲੜਾਉਣਾ ਚਾਹੁੰਦਾ।
ਕੱਲ ਤੁਸੀਂ ਇਹਨਾਂ ਦੇ ਖਿਲਾਫ ਇੱਕ ਸ਼ਿਕਾਇਤ ਵੀ ਦਿੱਤੀ ਹੈ ਪੁਲਿਸ ਕਮਿਸ਼ਨਰ ਜਲੰਧਰ ਨੂੰ, ਤੇ ਉਹਨਾਂ ਤੋਂ ਕੀ ਉਮੀਦ ਕਰਦੇ ਹੋ ਤੁਸੀਂ?
ਅਸੀਂ ਇਹ ਮੰਗ ਕੀਤੀ ਉਹਨਾਂ ਕੋਲੋਂ ਕਿ ਇਹ ਬੰਦਾ ਜਿਹੜਾ ਹੈ ਨਾ, ਇਹਦਾ ਜਿਹੜਾ ਇਮੀਡੀਏਟ ਤੇ ਪਰਚਾ ਦਰਜ ਕੀਤਾ ਜਾਵੇ ਔਰ ਇਹਨੂੰ ਬਾਹਰ ਜਾਣ ਤੋਂ ਰੋਕਿਆ ਜਾਵੇ, ਇਹਦਾ ਪਾਸਪੋਰਟ ਜ਼ਬਤ ਕੀਤਾ ਜਾਵੇ, ਇਹਨੂੰ ਇਨਵੈਸਟੀਗੇਟ ਕੀਤਾ ਜਾਵੇ ਇੱਥੇ। ਇਹ ਸਾਡੀ ਮੰਗ ਆ।